ਹਾਂਜੀ ਦੋਸਤੋ, ਵੇਖੋ ਆ ਤੁਸੀਂ ਹੁਣ, ਵਾਕਿਆ ਹੀ ਇਹ 7 ਲੱਖ ਰੁਪਈਆ ਲੈਣ ਦਾ ਇੰਤਜ਼ਾਮ ਕਰ ਰਿਹਾ ਵੀ ਡਰਾਇਵਰ ਮਾਰੇ ਗੱਡੀ, ਮਾੜੀ ਮੋਟ ਲੱਗੇ ਤੇ ਅਸੀਂ 7 ਲੱਖ ਰੁਪਈਆ ਲਈਏ ਤੇ ਡਰਾਇਵਰ ਨੂੰ ਫਸਾਈਏ, ਹਨਾ। ਹੁਣ ਇਹਦੇ ਵਿੱਚ ਡਰਾਇਵਰ ਦਾ ਕੀ ਗੁਨਾਹ? ਦੇਖੋ, ਕੋਇਲ ਇਹਨੇ ਬ੍ਰੇਕ, ਅੱਗੇ ਸਕੂਟਰੀ ਸੀ ਤੇ ਅਰਜੈਂਟ ਬ੍ਰੇਕ ਮਾਰਨੀ ਪਈ ਉਹ ਵਿਚਾਰੇ ਨੂੰ, ਟੇਲਰ ਵਾਲੇ ਨੂੰ, ਤੇ ਉਹ ਕੋਇਲ ਖੁੱਲ੍ਹ ਕੇ ਜਾ ਕੇ ਕੈਬਨ ਦੇ ਵਿੱਚ ਵੱਜੀ। ਬਾਈ ਜੀ, ਇਸ ਤਰ੍ਹਾਂ ਬੜੇ ਹੀ ਡਰਾਇਵਰਾਂ ਦੇ ਨੁਕਸਾਨ ਹੋਏ ਆ। ਇਹ ਜਿਹੜੀਆਂ ਕੋਇਲਾਂ ਨਾ, ਪਹਿਲੀ ਗੱਲ ਤਾਂ ਕੰਪਨੀ ਤੇ ਵੀ ਕੇਸ ਬਰੋਬਰ ਦਾ ਹੀ ਬਣਦਾ ਬਾਈ ਜੀ, ਐਡੀਆਂ ਐਡੀਆਂ ਕੋਇਲਾਂ ਲੱਦਦੇ ਤੁਸੀਂ। ਜਿੱਥੋਂ ਮਾਲ ਆਉਂਦਾ, ਉਹ ਨਾਲ ਆਪਣੇ ਸੰਗਲ ਤੇ ਨਾਲ you clamp ਚੰਗੀ ਤਰ੍ਹਾਂ ਜਿਹੜੇ ਟਾਈਟ ਕੀਤੇ ਜਾਣ। ਹੁਣ ਇਹਦੇ ਵਿੱਚ ਡਰਾਇਵਰ ਕੀ, ਵਿਚਾਰੇ ਡਰਾਇਵਰ ਦਾ ਗੁਨਾਹ, ਹਨਾ? ਇਹਦੇ ਵਿੱਚ ਡਰਾਇਵਰ ਦਾ ਵੀ ਵਾਧਾ ਘਾਟਾ ਹੋ ਸਕਦਾ ਹੈ, ਕੰਡਕਟਰ ਦਾ ਵੀ ਹੋ ਸਕਦਾ ਹੈ। ਹੁਣ ਆਹ ਕੋਇਲ ਦਾ ਕਿੰਨਾ ਧੱਕਾ ਹੈ ਜੀ। ਇਹ ਜਿਹੜੇ ਰੋਡਾਂ 'ਚ ਖੜ੍ਹ ਜਾਂਦੇ ਆ ਨਾ, ਇਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਵੀ ਕਈ ਵਾਰਾਂ ਗੱਡੀਆਂ ਸਪੀਡਾਂ 'ਚ ਆ ਰਹੀਆਂ ਹੁੰਦੀਆਂ, ਅਰਜੈਂਟ ਬ੍ਰੇਕਾਂ ਨਹੀਂ ਲੱਗਦੀਆਂ ਬਾਈ ਜੀ। ਹੁਣ ਇਹਦੇ 'ਚ ਡਰਾਇਵਰ ਦਾ ਕੋਈ ਗੁਨਾਹ ਨਹੀਂ ਹੈਗਾ ਜੇ ਆਖੀਏ ਤਾਂ। ਇਹ ਸਰਕਾਰ ਸੋਚੇ ਜਲਦੀ ਤੋਂ ਜਲਦੀ, ਇਹ ਜਿਹੜੀ ਮੋਦੀ ਸਰਕਾਰ ਆ ਨਾ, ਇਹ ਸਿੱਧੇ ਰਾਹ ਤੇ ਆਵੇ ਤੇ ਜਿਹੜਾ ਡਰਾਇਵਰਾਂ ਨਾਲ ਧੱਕਾਸ਼ਾਹੀ ਹੋ ਰਿਹਾ ਹੈ, ਉਹ ਬੰਦ ਕਰੇ। ਨਹੀਂ ਤਾਂ ਬਾਈ ਜੀ, ਅਸੀਂ ਡਰਾਇਵਰਾਂ ਦੇ ਨਾਲ ਖੜ੍ਹੇ ਆ ਬਾਈ ਜੀ। ਇਹ ਨਾ ਤੇ ਸਮਝੇ ਵੀ ਮੋਦੀ ਵੀ ਅਸੀਂ ਸਾਰੇ ਹੀ ਕਿਸਾਨ ਭਰਾ ਡਰਾਇਵਰਾਂ ਦਾ ਸਾਥ ਦਿਆਂਗੇ, ਇਕੱਲੇ ਕਿਸਾਨ ਨਹੀਂ, ਪੂਰੀ ਪਬਲਿਕ ਦਊਗੀ। ਠੀਕ ਆ ਬਾਈ ਜੀ। ਗੱਲਾਂ ਕਰਦੇ ਆ ਬਾਈ ਜੀ, ਮੋਦੀ ਹੈ ਮੋਦੀ, ਮੋਦੀ ਦੇ ਘਰੇ ਬੈਠੇ ਬਾਈ ਜੀ ਨਵੇਂ ਤੋਂ ਨਵੇਂ ਕਾਨੂੰਨ ਲਾਗੂ ਕਰ ਦਿੰਦਾ ਹੈ। ਕੋਈ ਗੱਲ ਹੋਈ ਬਾਈ ਯਾਰ? ਭਾਊ ਜੀ, ਇਹ ਸਰਕਾਰਾਂ ਜਿਹੜੀਆਂ ਧੱਕੇਸ਼ਾਹੀ ਕਰਦੀਆਂ ਨਾ, ਮੋਦੀ ਸਰਕਾਰ, ਇਹ ਆਪਦੇ ਸਿੱਧੇ ਰਾਹ ਤੇ ਆਵੇ, ਐਵੇਂ ਆਮ ਜਨਤਾ ਨੂੰ ਤੰਗ ਪਰੇਸ਼ਾਨ ਨਾ ਕਰੇ ਤੇ ਡਰਾਇਵਰਾਂ ਵਾਲੇ ਜਿਹੜੇ ਕਾਲੇ ਕਾਨੂੰਨ ਲੈ ਕੇ ਆਈ ਆ, ਇਹ ਵੀ ਰੱਦ ਕਰੇ ਤੇ ਕਿਸਾਨਾਂ ਵਾਲੇ ਵੀ ਰੱਦ ਕਰੇ। ਨਹੀਂ ਤੇ ਆਉਣ ਵਾਲੇ ਸਮੇਂ 'ਚ ਭਾਊ ਜੀ ਸੰਘਰਸ਼ ਤਿੱਖੇ ਕੀਤੇ ਜਾਣਗੇ, ਬਾਅਦ 'ਚ ਕਿਹਾ ਨਹੀਂ ਦੱਸਿਆ ਨਹੀਂ ਆ। ਠੀਕ ਆ ਬਾਈ ਜੀ, ਤੇ ਕਰੋ ਵੀਡੀਓ ਸ਼ੇਅਰ। ਧੰਨਵਾਦ ਜੀ।